ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੁਝ ਦਿਨਾਂ ਦਾ ਘਟਨਾਕ੍ਰਮ ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ ਕਿ ਕਿਵੇਂ ਸਰਕਾਰ ਆਪਣੇ ਵਿਰੋਧੀਆਂ ਤੇ ਲਗਾਤਾਰ ਪਿਛਲੇ ਸਾਢੇ ਤਿੰਨ ਸਾਲ ਤੋਂ ਝੂਠੇ ਮੁਕੱਦਮੇ, ਜਿਹੜਾ ਬੋਲਦਾ ਕੋਈ ਵੀ, ਚਾਹੇ ਆਪੋਜੀਸ਼ਨ ਪਾਰਟੀਆਂ ਨੇ, ਚਾਹੇ ਉਹ ਕੋਈ ਕਾਂਗਰਸ ਦੇ ਲੀਡਰਸ ਨੇ, ਅਕਾਲੀ ਦਲ ਦੇ ਲੀਡਰਸ ਨੇ, ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਬਦਲਾਖੋਰੀ ਦੀ ਨੌਬਤ ਇੱਥੇ ਤਾਈਂ ਆ ਗਈ ਕਿ ਮਾਲਵਿੰਦਰ ਸਿੰਘ ਮਾਲੀ ਵਰਗੇ, ਈਵਨ ਭਾਨੇ ਸਿੱਧੂ ਵਰਗੇ ਜਿਹੜੇ ਲੜਾਈ ਲੜਦੇ ਸੀ, ਟਰੈਵਲ ਏਜੰਟ ਸੀ, ਜਾਂ ਹੋਰ ਬਹੁਤ ਸਾਰੇ ਕਾਰਕੁਨ ਜਿਹੜੇ ਸੀਗੇ, ਐਕਟਿਵਿਸਟ ਸੀ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਗਿਆ। ਔਰ ਇੱਕ ਪਰਚਾ ਨਹੀਂ ਹੋਇਆ, ਮਲਟੀਪਲ ਪਰਚੇ ਹੋਏ। ਮੇਰੇ ਤੇ ਤੁਸੀਂ ਸਾਰੇ ਜਾਣਦੇ ਕਿ ਪੰਜ ਕੇਸਿਸ ਰਜਿਸਟਰ ਕੀਤੇ। ਜਿੱਦਣ ਮੈਨੂੰ ਐਨਡੀਪੀਐਸ ਬੇਲ ਮਿਲਣੀ ਸੀ, ਉਦੋਂ ਪੰਜਵਾਂ ਮੁਕੱਦਮਾ ਸੁਭਾਨਪੁਰ ਪੁਲਿਸ ਸਟੇਸ਼ਨ ਤੜਕੇ ਦੋ ਵਜੇ ਖੁੱਲਿਆ। ਦੋ ਵਜੇ ਦੀ ਐਫ ਆਈ ਆਰ ਦਰਜ ਕਰਕੇ ਕੁਝ ਸਮਾਂ ਮੈਨੂੰ ਅੰਦਰ ਹੋਰ ਰੱਖਿਆ। ਆ ਪਿਛਲੇ ਦਿਨਾਂ 'ਚ ਇੱਕ ਵਾਰ ਫਿਰ ਇਹਨਾਂ ਦੀ ਕੋਸ਼ਿਸ਼ ਸੀ ਕਿ ਕਿਸੇ ਤਰੀਕੇ ਨਾਲ ਮੈਨੂੰ ਹੋਰ ਉਲਝਾਇਆ ਜਾਵੇ, ਤੇ ਕੱਲ੍ਹ ਮਾਣਯੋਗ ਹਾਈ ਕੋਰਟ ਨੇ ਇੱਕ ਬੜਾ ਰੀਜ਼ਨੇਬਲ ਅੱਛਾ ਆਰਡਰ ਪਾਸ ਕੀਤਾ ਸਾਡੇ ਹੱਕ ਵਿੱਚ, ਜਿੱਥੇ ਸਰਕਾਰ ਕੋ ਕੁਹਾ ਲਿਆ ਉਹਨਾਂ ਨੇ ਕਿ ਅਸੀਂ ਡੀਏ ਦੀ ਇੱਕ ਜਾਂਚ ਤਾਂ ਕਰ ਰਹੇ ਹਾਂ ਦੋ ਹਜ਼ਾਰ ਚੌਵੀ ਦੀ, ਲੇਕਿਨ ਇਹਨਾਂ ਦੇ ਖਿਲਾਫ ਕੋਈ ਸਾਡੇ ਕੋਲ ਸਬੂਤ ਜਾਂ ਕੋਈ ਅਰੈਸਟ ਕਰਨ ਦਾ ਕੋਈ ਸਾਡੇ ਕੋਲ ਇਸ ਵਕਤ ਕੋਈ ਪ੍ਰੋਗਰਾਮ ਨਹੀਂ ਗਾ। ਚਲੋ, ਉਹ ਇੱਕ ਪਾਸੇ ਹੋ ਗਈ ਗੱਲ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਵਿਰੋਧੀਆਂ ਤੇ ਤਾਂ ਧੜਾ ਧੜ ਪਰਚੇ, ਪਹਿਲਾਂ ਇਹ ਦੱਸੋ ਜਿਹੜਾ ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਗੱਡੀਆਂ ਦਾ ਮਸਲਾ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆਏ, ਹੁਣ ਤਾਂ ਮੇਰੇ ਖਿਆਲ ਆ ਕਿ ਲਗਭਗ ਪੰਦਰਾਂ ਦਿਨ ਤੋਂ ਉੱਤੇ ਹੋ ਗਏ ਨੇ, ਉਹਦਾ ਅੱਜ ਤੱਕ ਭਗਵੰਤ ਮਾਨ ਦੀ ਸਰਕਾਰ ਨੇ, ਕਿਸੇ ਮੰਤਰੀ ਸੰਤਰੀ ਨੇ, ਰੋਜ਼ ਤਿੰਨ ਤਿੰਨ ਵਾਰੀ ਬੈਠਦੇ ਨੇ ਮੀਡੀਆ ਦੇ ਸਾਹਮਣੇ, ਪ੍ਰੈਸ ਕਾਨਫਰੰਸ ਕਰਦੇ ਨੇ, ਕਿਸੇ ਨੇ ਅੱਜ ਤੱਕ ਆਪਣਾ ਮੂੰਹ ਨਹੀਂ ਖੋਲ੍ਹਿਆ। ਮਤਲਬ ਡਿਨਾਈ ਵੀ ਨਹੀਂ ਕੀਤਾ ਕਿ ਅਸੀਂ ਨਹੀਂ ਕੀਤਾ ਜੀ, ਇਹ ਤਾਂ ਗਲਤ ਇਲਜ਼ਾਮ ਲਾ ਰਹੇ, ਇਹ ਵੀ ਡਿਨਾਇਲ ਵੀ ਨਹੀਂ ਕੀਤਾ। ਇਹਦਾ ਮਤਲਬ ਹੈ ਕਿ ਟੋਯੋਟਾ ਹਾਈਲੈਕਸ ਵਿੱਚ ਇੱਕ ਸੌ ਚੁਤਾਲੀ ਗੱਡੀਆਂ 'ਚ ਘੱਟੋ ਘੱਟ ਪੰਦਰਾਂ ਤੋਂ ਲੈ ਕੇ ਇੱਕੀ ਕਰੋੜ ਰੁਪਏ ਦਾ ਕਮਿਸ਼ਨ ਖਾਧਾ ਗਿਆ। ਤੁਸੀਂ ਸਾਰੇ ਜਾਣਦੇ ਹੋ, ਆਪਾਂ ਕਾਫੀ ਤੱਥ ਪੇਸ਼ ਕੀਤੇ, ਬਿੱਲ ਦਿਖਾਤੇ। ਜਦੋਂ ਸਧਾਰਨ ਬੰਦਾ ਕੋਈ ਟੋਯੋਟਾ ਹਾਈਲੈਕਸ ਦੀ ਗੱਡੀ ਲੈਣ ਜਾਂਦਾ ਵਾ, ਪਿਕਅਪ ਟਰੱਕ ਦੀ, ਤੇ ਉਹਨੂੰ ਦਸ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਡਿਸਕਾਊਂਟ ਦਿੰਦਾ। ਮੈਂ ਆਪਣੇ ਆਪਣੇ ਨਾਮ ਤੇ ਵੀ ਬਿੱਲ ਕਟਵਾ ਕੇ ਦੇਖ ਲਿਆ। ਲੇਕਿਨ ਜਦੋਂ ਸਰਕਾਰ ਲੈਂਦੀ ਇੱਕ ਸੌ ਚੁਤਾਲੀ ਗੱਡੀਆਂ, ਇਹਨਾਂ ਨੂੰ ਤਾਂ ਘੱਟੋ ਘੱਟ ਵੀਹ ਲੱਖ ਰੁਪਏ ਗੱਡੀ ਦਾ ਰਿਬੇਟ ਮਿਲਣਾ ਚਾਹੀਦਾ ਸੀਗਾ। ਜੇ ਪੰਦਰਾਂ ਲੱਖ ਰੁਪਏ ਦੇ ਹਿਸਾਬ ਨਾਲ ਵੀ ਕਮਿਸ਼ਨ ਇਹਨਾਂ ਨੇ ਖਾਧਾ, ਵਾਪਸ ਕਿੱਕ ਬੈਕ ਲਿੱਤੀ ਆ, ਪੈਸੇ ਪੂਰੇ ਦੇ ਦਿੱਤੇ ਟੋਯੋਟਾ ਨੂੰ, ਬਾਅਦ ਚ ਕੈਸ਼ ਦੇ ਵਿੱਚ ਇਹ ਕਮਿਸ਼ਨ ਵਾਪਸ ਲਿਆ, ਤਾਂ ਇਹ ਇੱਕੀ ਕਰੋੜ ਰੁਪਈਆ ਪੰਜਾਬ ਸਰਕਾਰ ਦਾ, ਤੁਹਾਡੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਬਣਦਾ ਵਾ। ਲੇਕਿਨ ਦੋ ਹਫ਼ਤਿਆਂ ਤੋਂ ਨਾ ਚੀਫ ਮਿਨਿਸਟਰ ਬੋਲਿਆ, ਨਾ ਇਹਨਾਂ ਦੇ ਸੀਐਮਓ ਦੇ ਚੀਫ ਮਿਨਿਸਟਰ ਆਫਿਸ ਚੋਂ ਕੋਈ ਬੋਲਿਆ। ਡੀਜੀਪੀ ਪੰਜਾਬ ਪੁਲਿਸ ਦੇ ਨਾਮ ਤੇ ਬਿਲਿੰਗ ਆ, ਨਾ ਡੀਜੀਪੀ ਦੇ ਆਫਿਸ ਚੋਂ ਕਿਸੇ ਨੇ ਡਿਨਾਈ ਵੀ ਨਹੀਂ ਕੀਤਾ ਕਿ ਨਹੀਂ ਨਹੀਂ ਜੀ, ਇਹ ਕਿ ਕਿਸੇ ਤਰ੍ਹਾਂ ਦਾ ਕੋਈ ਇਹਦੇ 'ਚ ਸਾਡਾ ਲੈਣ ਦੇਣ ਨਹੀਂਗਾ। ਤੇ ਜਦੋਂ ਮਤਲਬ ਅੰਡਰਸਟੂਡ ਆ ਕਿ ਇਹ ਪੈਸੇ ਤੁਸੀਂ ਸ਼ਰੇਆਮ ਖਾਧੇ। ਔਰ ਇੱਥੇ ਹੀ ਬਸ ਨਹੀਂ, ਮੈਂ ਰਿਸਰਚ ਕਰ ਰਿਹਾ ਵਾਂ, ਜਿਹੜਾ ਬਲਤੇਜ ਪੰਨੂ, ਜਿਹੜਾ ਇੱਕ ਇਹਨਾਂ ਦਾ ਅਖੌਤੀ ਮੀਡੀਆ ਐਡਵਾਈਜ਼ਰ, ਜਿਹੜਾ ਪਹਿਲਾਂ ਰੀਪ।